ਅੱਜ ਪੰਚਕੂਲਾ ਦੇ ਪ੍ਰਸਿੱਧ ਆਟੋ ਕੇਅਰ ਆਊਟਲੈਂਡ ਤੇ Punjabi ਗੀਤ ''CHOBBAR'' ਦਾ ਪੋਸਟਰ ਲਾਂਚ ਕੀਤਾ ਗਿਆ। ਇਸ ਗੀਤ ਦੇ ਗਾਇਕ ਵਿਸ਼ਵ ਪ੍ਰਸਿੱਧ ਲੋਕ ਗਾਇਕ ਗੁਲਸ਼ਨ ਕੋਮਲ ਅਤੇ ਗਾਇਕ ਸ਼ਾਮ ਹੀਰ ਸਤਵੀਰ ਜੀ ਹਨ। ਗੁਲਸ਼ਨ ਕੋਮਲ ਇੱਕ ਜਾਣੀ ਪਹਿਚਾਣੀ ਗਾਇਕਾ ਹੈ, ਜਿਸ ਨੇ ਸਾਡੀ Punjabi ਮਿਊਜ਼ਿਕ ਇੰਡਸਟਰੀ ਨੂੰ ਸੈਂਕੜੋ ਗਾਣੇ ਦਿੱਤੇ ਹਨ। ਉਹਨਾਂ ਦੇ ਗੀਤਾਂ ਨੂੰ Punjabi ਸਰੋਤੇ ਬਹੁਤ ਪਸੰਦ ਕਰਦੇ ਹਨ। ਗਿਆਰਾਂ ਫਰਵਰੀ ਨੂੰ ਗਾਇਕ ਗੁਲਸ਼ਨ ਕੋਮਲ ਅਤੇ ਸ਼ਾਮ ਹੀਰ ਸਤਵੀਰ ਦਾ ਨਵਾਂ ਗਾਣਾ ''CHOBBAR'' ਮਿਊਜ਼ਿਕ ਮਾਰਕੀਟ ਵਿੱਚ ਰਿਲੀਜ਼ ਹੋਣ ਜਾ ਰਿਹਾ ਹੈ।
Welcome करता हूँ। विजय जी ने जो ये स्टेप लिया है, सॉन्ग का एक शुरुआत की है, तो आगे से और भी बड़े बड़े कार्यक्रम यहाँ पे करेंगे। आप सबका बहुत बहुत शुक्रिया आने का।
आज हम यहाँ पर इकट्ठे हुए हैं, विजय पावा साहब डायरेक्टर, जो एक सॉन्ग नया आ रहा है बच्चों ने किया है, तो रेनबो लेडीज क्लब ने भी अपने यूनिट को कुछ लोगों को, लिमिटेड लोगों को बुलाया है। तो आज एक पोस्टर लॉन्च होने जा रहा है, चौबर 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 जो सॉन्ग है उसका वीडियो पोस्टर लॉन्च करने जा रहे हैं। जल्द आगे और कई सॉन्ग्स आ रहे हैं जिसके पोस्टर हम लॉन्च करेंगे, तो मैं चाहूंगी कि विजय साहब आए और खुद बताएं।
ਤੇ ਸਾਡੇ ਸ਼ਾਮ ਹੀਰ ਸਤਵੀਰ ਵੀਰ ਜੀ, ਜਿਨ੍ਹਾਂ ਨੇ ਇਸ Song ਨੂੰ ਗਾਇਆ ਤੇ ਨਾਲ ਅਹ, Punjab ਦੀ ਵਰਲਡ ਪ੍ਰਸਿੱਧ ਅਹ, Punjabi ਲੋਕ ਗਾਇਕਾ ਗੁਲਸ਼ਨ ਕੋਮਲ ਜੀ ਨੇ, ਉਹਨਾਂ ਨੇ ਅਹ, ਇਹਨਾਂ ਦੇ ਨਾਲ ਗੀਤ ਨੂੰ ਨਿਭਾਇਆ, ਡਿਊਟ Song। ਬਹੁਤ ਜਲਦ ਗਿਆਰਾਂ ਤਰੀਕ ਨੂੰ ਸਾਰਿਆਂ ਦੇ ਦਰਮਿਆਨ ਇਹ Song ਪੇਸ਼ ਕੀਤਾ ਜਾਵੇਗਾ। ਤੇ ਮੈਂ ਸਮੂਹ ਦਰਸ਼ਕਾਂ ਨੂੰ ਤੇ ਸਮੂਹ ਦੋਸਤਾਂ ਨੂੰ ਅਪੀਲ ਕਰਦਾ ਕਿ ਇਸ ਗਾਣੇ ਨੂੰ ਵੱਧ ਤੋਂ ਵੱਧ ਪਿਆਰ ਤੇ ਹੁੰਗਾਰਾ ਦਿਓ ਤਾਂ ਜੋ ਇਹ ਗਾਣਾ ਸੁਪਰ ਹਿੱਟ ਬਣ ਸਕੇ। Thank you rainbow club ਦਾ ਇੱਕ ਵਾਰੀ ਫੇਰ ਤੇ ਸਾਡੇ ਸੁਨੀਲ ਸਰ ਜੀ ਦਾ ਤੇ ਸਮੂਹ ਸਟਾਫ the. Thank you, thank you very much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਆਪਣੀ ਨੀਤੀ। ਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਦਿਲੋਂ thanks ਕਰਨਾ ਚਾਹੁੰਦੀ ਹਾਂ ਜੋਤੀ ਸਹਿਗਲ ਮੈਮ ਜੀ ਦਾ, ਜਿਨ੍ਹਾਂ ਕਰਕੇ ਮੈਨੂੰ ਇਹ Song ਦੇ ਵਿੱਚ ਮੌਕਾ ਮਿਲਿਆ। ਤੇ ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਇੰਨੇ ਸਾਰੇ Song ਆਉਣ ਤੋਂ ਬਾਅਦ ਵੀ ਵਿਜੇ ਪਾਵਾ ਜੀ, ਜਿਹੜੇ ਸਾਡੇ ਡਾਇਰੈਕਟਰ ਹੈ, ਇੱਕ ਵਾਰੀ ਫਿਰ ਬਹੁਤ ਹੀ ਸੋਹਣਾ Song ਲੈ ਕੇ ਆ ਰਹੇ ਹੈ, ਜਿਹਦਾ ਨਾਮ ਹੈ ''CHOBBAR''। ਤੇ ਇਸ Song ਦੇ ਵਿੱਚ ਮੈਂ ਐਜ਼ ਅ ਆਰਟਿਸਟ ਕੰਮ ਕੀਤਾ ਹੈ। ਤੇ I hope ਕਿ ਤੁਹਾਨੂੰ Song ਪਸੰਦ ਆਏਗਾ। ਤੇ ਤੁਸੀਂ ਸਾਰਿਆਂ ਨੇ ਚੈਨਲ ਨੂੰ ਲਾਈਕ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ ਤੇ ਗਾਣੇ ਨੂੰ ਬਹੁਤ ਸਾਰਾ ਸ਼ੇਅਰ ਕਰਨਾ ਹੈ। Thank you so much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਭਾਰਤੀ ਬਾਰਵੀ। ਮੇਰਾ ਇੱਕ ਬਹੁਤ ਵਧੀਆ Song आने वाला है ग्यारह फरवरी को, चौबर। तो प्लीज़ सारे जाके गाने को सपोर्ट करें और लाइक करें, सब्सक्राइब करें चैनल को। और मैं स्पेशली thanks करना चाहूँगी कास्टिंग मैम, ज्योति मैम का और हमारे डायरेक्टर विजय पावा जी का। Thank you so much और प्लीज़ आके सारे सपोर्ट करें। Thank you so much.
ਹਾਂਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਵਿਜੇ ਪਾਵਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇਕੱਤਰ ਹੋਏ ਹਾਂ ਪੋਸਟਰ ਲਾਂਚ ਚੋਬਰ, ਜਿਸ ਨੂੰ ਗਾਇਆ ਸਾਡੇ ਵੀਰ ਸ਼ਾਮ ਹੀਰ ਸਤਵੀਰ ਵੀਰ ਜੀ ਨੇ ਤੇ ਉਹਨਾਂ ਦੇ ਨਾਲ Punjab ਦੀ ਸੁਪਰਸਿੱਧ ਹਸਤੀ, ਜਿਨ੍ਹਾਂ ਨੇ ਹਜ਼ਾਰਾਂ ਸੈਂਕੜੇ ਗੀਤ ਹਿੱਟ, ਸੁਪਰ ਹਿੱਟ ਗਾਣੇ ਦਿੱਤੇ, ਗੁਲਸ਼ਨ ਕੋਮਲ ਜੀ, ਉਹਨਾਂ ਦੇ ਨਾਲ ਇਹ ਡਿਊਟ Song ਗਿਆਰਾਂ ਤਰੀਕ ਨੂੰ ਰਿਲੀਜ਼ ਹੋ ਰਿਹਾ ਜੀ। ਤੇ ਇਸ ਵਿੱਚ ਮਿਊਜ਼ਿਕ ਦਿੱਤਾ ਹਕੀਮ ਜੀ ਨੇ ਤੇ ਵੀਡੀਓ ਸਾਡੀ ਤਮੰਨਾ ਫਿਲਮ ਦੀ ਪੂਰੀ ਟੀਮ ਨੇ ਕੀਤਾ। ਤੇ ਸਾਰੇ ਮੀਡੀਆ ਦਾ ਮੈਂ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਅ, ਸਾਡੇ ਇਸ ਪੋਸਟਰ ਲਾਂਚਿੰਗ ਦੇ ਉੱਤੇ ਸ਼ਿਰਕਤ ਕੀਤੀ। Thank you very much.